ਨਾਜ਼ਰੀਨ, ਸਤਿ ਸ਼੍ਰੀ ਅਕਾਲ, ਨਮਸਕਾਰ ਅਤੇ ਆਦਾਬ। ਮੈਂ ਅਰਵਿੰਦਰ ਜੌਹਲ ਆਪਣੀ ਸਹਿਯੋਗੀ ਰਵਨੀਤ ਦੇ ਨਾਲ ਪੰਜਾਬੀ ਟ੍ਰਿਬਿਊਨ ਦਾ ਪ੍ਰੋਗਰਾਮ ਤੁਹਾਡੇ ਖ਼ਤ ਲੈ ਕੇ ਇੱਕ ਵਾਰੀ ਫੇਰ ਹਾਜ਼ਰ।
ਮੇਰੇ ਵੱਲੋਂ ਵੀ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਕਾਰ ਅਤੇ ਆਦਾਬ।
ਰਵਨੀਤ, ਪੰਜਾਬੀਆਂ ਨੇ ਪਿਛਲੇ ਦਿਨੀ ਆਈ ਹੜ੍ਹਾਂ ਦਾ ਜਿਸ ਬਹਾਦਰੀ ਤੇ ਦਲੇਰੀ ਨਾਲ ਮੁਕਾਬਲਾ ਕੀਤਾ, ਉਸ ਦੀ ਮਿਸਾਲ ਕਿਤੇ ਘੱਟ ਹੀ ਮਿਲਦੀ ਹੈ।
ਹਾਂਜੀ, ਇਸੇ ਬਾਰੇ ਸੁਬੇਗ ਸਿੰਘ ਧੰਜੂ ਦਾ ਲੇਖ ਨਵੀਂ ਆਸ ਨਾਲ ਬਿਆਸ ਦਾ ਟਾਕਰਾ ਕਰਨ ਵਾਲੇ ਸਾਡੇ ਅਖਬਾਰ 'ਚ ਛਪਿਆ ਸੀ ਤੇ ਉਸ ਬਾਰੇ ਪਟਿਆਲਾ ਤੋਂ ਡਾਕਟਰ ਗੁਰਦੀਪ ਸਿੰਘ ਸੰਧੂ ਦਾ ਖਤ ਆਇਆ।
ਜੀ। ਜੀ।
ਉਹ ਲਿਖਦੇ ਨੇ ਕਿ ਤਬਾਹੀ ਤੇ ਉਜਾੜੇ ਦੇ ਘੋਰ ਸੰਕਟ ਸਮੇਂ ਵੀ ਪਿੰਡ ਦੇ ਨੌਜਵਾਨਾਂ ਵੱਲੋਂ ਦਿਖਾਈ ਹਿੰਮਤ ਦਾ ਇਹ ਬਹੁਤ ਹੀ ਭਾਵਪੂਰਤ ਤੇ ਲਾਸਾਨੀ ਬਿਆਨ ਹੈ।
ਰਵਨੀਤ, ਅਸਲ ਦੇ ਵਿੱਚ ਇਹ ਜਿਹੜੀ ਹੈ ਬਿਆਸ ਦਰਿਆ ਦੇ ਨਾਲ ਚੌਦਾਂ ਪੰਦਰਾਂ ਪਿੰਡਾਂ ਦੇ ਵਾਸੀਆਂ ਦੀ ਅਸਾਵੀਂ ਜੰਗ ਹੈ। ਇਹਦੇ ਵਿੱਚ ਉਹਨਾਂ ਦਾ ਜਿਹੜਾ ਮੁੱਖ ਮਕਸਦ ਸੀ ਉਹ ਐਡਵਾਂਸ ਬੰਨ੍ਹ ਨੂੰ ਬਚਾਉਣਾ ਸੀ। ਇਹ ਬਚਾਉਣ ਦੇ ਨਾਲ ਪੰਤਾਲੀ ਸੌ ਏਕੜ ਜ਼ਮੀਨ, ਸਕੂਲ ਅਤੇ ਘਰ ਜਿਹੜੇ ਸੀ ਬਚਾਏ ਜਾ ਸਕਣੇ ਸੀ।
ਅਸਲ 'ਚ ਦੋ ਹਜ਼ਾਰ ਤੇਈ 'ਚ ਵੀ ਹੜ੍ਹ ਆਏ ਸੀ ਤੇ ਉਸ ਤੋਂ ਬਾਅਦ ਲੋਕਾਂ ਨੇ ਲੱਖਾਂ ਰੁਪਏ ਖਰਚ ਕੇ ਪਿੰਡ ਬਾਜਾ ਤੋਂ ਖਿਜਰਪੁਰ ਤੱਕ ਅੱਠ ਕਿਲੋਮੀਟਰ ਤੱਕ ਲੰਬਾ ਜਿਹੜਾ ਐਡਵਾਂਸ ਬੰਨ੍ਹ ਬੰਨ੍ਹਿਆ ਤੇ ਸ਼੍ਰੀ ਗੋਇੰਦਵਾਲ ਸਾਹਿਬ ਸਾਹਮਣੇ ਹੋਣ ਕਰਕੇ ਬੰਨ੍ਹ ਦਾ ਨਾਂ ਗੁਰੂ ਅਮਰਦਾਸ ਐਡਵਾਂਸ ਬੰਨ੍ਹ ਰੱਖਿਆ।
ਜੀ। ਜੀ। ਅਸਲ 'ਚ ਬੰਨ੍ਹ ਨੂੰ ਖਤਰਾ ਇਸ ਕਰਕੇ ਪੈਦਾ ਹੋਇਆ ਨਾ ਕਿ ਉਮੀਦ ਸੀ ਡਰੇਨੇਜ ਵਿਭਾਗ ਨੂੰ ਕਿ ਇਸ ਵਾਰੀ ਦਰਿਆ ਦੇ ਵਿੱਚ ਇੱਕ ਪੁਆਇੰਟ ਸੱਤਰ ਲੱਖ ਕਿਊਸਕ ਪਾਣੀ ਆਏਗਾ, ਪਰ ਪਾਣੀ ਆ ਗਿਆ ਅਸਲ ਦੇ ਵਿੱਚ ਦੋ ਪੁਆਇੰਟ ਸੈਂਤੀ ਲੱਖ ਕਿਊਸਕ।
ਜੀ। ਜੀ।
ਜਦੋਂ ਇੰਨਾ ਪਾਣੀ ਆ ਗਿਆ ਤੇ ਉਹਨੇ ਬੰਨ੍ਹ ਨੂੰ ਤੇ ਫਿਰ ਮਾਰ ਮਾਰਨੀ ਹੋਈ ਸੀ ਨਾ।
ਜੀ, ਅਸਲ 'ਚ ਇਹ ਵੀ ਗੱਲ ਹੈ ਕਿ ਪਿੰਡ ਪਿੰਡ ਵਾਸੀਆਂ ਨੇ ਤੇ ਸੰਗਤਾਂ ਨੇ ਰਲ ਕੇ ਕਹਿ ਲਓ ਬੰਨ੍ਹ ਇੰਨਾ ਮਜ਼ਬੂਤ ਕਰ ਲਿਆ ਸੀ ਕਿ ਡਰੇਨੇਜ ਵਿਭਾਗ ਦਾ ਅੰਦਾਜ਼ਾ ਸੀ ਕਿ ਇਹ ਤਿੰਨ ਲੱਖ ਕਿਊਸਕ ਪਾਣੀ ਵੀ ਪਾਣੀ ਵੀ ਚੱਲ ਸਕਦਾ।
ਬਾਅਦ ਵਿੱਚ ਇਹ ਤਿੰਨ ਲੱਖ ਕਿਊਸਕ ਪਾਣੀ ਚੱਲ ਸਕਦਾ ਸੀ। ਪਰ ਇਹਦੇ 'ਚ ਹੋਇਆ ਇਹ ਨਾ ਕਿ ਜਦੋਂ ਇੱਦਾਂ ਇਹਨਾਂ ਨੇ ਐਡਵਾਂਸ ਬੰਨ੍ਹ ਜਿਹੜਾ ਸੀ ਉਹ ਮਜ਼ਬੂਤ ਕੀਤਾ ਹੈ ਨਾ, ਜਿਹੜਾ ਬਿਆਸ ਦਰਿਆ ਦਾ ਪਾਣੀ ਸੀ ਉਹਨੇ ਆਪਣੀ ਜਿਹੜੀ ਸੀ ਮੁਹਾਨ ਉਹ ਬਦਲ ਲਈ ਇੱਕ ਕਿਲੋਮੀਟਰ।
ਹਾਂਜੀ, ਇੱਕ ਕਿਲੋ ਤੇ ਇੱਕ ਕਿਲੋਮੀਟਰ ਜਦੋਂ ਉਹਨੇ ਮੁਹਾਨ ਬਦਲਿਆ ਆਪਣਾ ਤਾਂ ਡੇਢ ਸੌ ਫੁੱਟ ਚੌੜਾ ਉਹਦੇ ਵਿੱਚ ਪਾੜ ਪੈ ਗਿਆ ਤੇ ਲੋਕਾਂ ਦੇ ਹੌਸਲੇ ਪਸਤ ਹੋਣੇ ਸੀ ਕਿਉਂਕਿ ਰਾਤ ਨੂੰ ਸਾਢੇ ਗਿਆਰਾਂ ਵਜੇ ਕਰੀਬ ਇਹ ਘਟਨਾ ਹੋਈ। ਵਾਹੋਦਾਹੀ ਜਦੋਂ ਸੰਗਤ ਬੰਨ੍ਹ ਵੱਲ ਨੂੰ ਭੱਜੀ, ਬੇਸ ਕੈਂਪ ਵੱਲ ਨੂੰ ਭੱਜੀ, ਤਾਂ ਉਹਨਾਂ ਨੂੰ ਇੱਕ ਵਾਰ ਤਾਂ ਲੱਗਿਆ ਕਿ ਖਤਮ ਹੈ, ਪਰ ਫਿਰ ਕੁਛ ਨੌਜਵਾਨ ਨੇੜੇ ਪੰਦਰਾਂ ਸੋਲਾਂ ਸਫੈਦਿਆਂ ਦੇ ਰੁੱਖ ਵੱਢ ਕੇ ਨਾ ਉਹਦੇ 'ਚ ਬੰਨ੍ਹ ਤੇ ਦੇਣ ਲਈ ਲੈ ਕੇ ਆਏ ਤਾਂ ਕਿ ਢਾਹ ਜ਼ਿਆਦਾ ਨਾ ਲੱਗੇ ਤੇ ਪਿੱਛੇ ਜਿਹੜਾ ਰਿੰਗ ਬੰਨ੍ਹ ਬੰਨ੍ਹਿਆ ਜਾ ਸਕੇ ਉਹਦੇ।
ਨਹੀਂ, ਇਹਦੇ ਇੱਕ ਇਹਨਾਂ ਨੇ ਬੰਨ ਪਿੱਛੇ ਨਹੀਂ ਸੀ ਬਣਾਇਆ?
ਹਾਂਜੀ, ਉਹਦੇ ਪਿੱਛੇ ਬੰਨ੍ਹ ਲਿਆ ਨਾ ਫਿਰ ਉਹਨਾਂ ਨੇ, ਰਿੰਗ ਬੰਨ੍ਹ ਇਸੇ ਕਰਕੇ ਬੰਨ੍ਹਿਆ ਤੇ ਕਿਉਂਕਿ ਜਦੋਂ ਐਡਵਾਂਸ ਬੰਨ੍ਹ ਉਹਨੂੰ ਨੁਕਸਾਨ ਹੋਇਆ।
ਅੱਛਾ ਅੱਛਾ, ਇੱਕ ਮੇਰੇ ਖਿਆਲ ਇਹ ਵੀ ਸੀ ਨਾ ਜ਼ਿਕਰ ਕਿ ਜਿਸ ਵੇਲੇ ਇਹਨਾਂ ਨੇ ਪੂਰਾ ਰਿੰਗ ਬੰਨ ਬੰਨ ਲਿਆ, ਉਸ ਵੇਲੇ ਜਿਹੜਾ ਐਡਵਾਂਸ ਬੰਨ ਸੀ ਉਹ ਪੂਰਾ ਜਿਹੜਾ ਮਤਲਬ ਢਾਹ ਮਾਰ ਕੇ ਉਹ ਇੱਕ ਤਰੀਕੇ ਵਹਿ ਗਿਆ ਪਾਣੀ ਦੇ ਵਿੱਚ,
ਜੀ। ਹਾਂਜੀ, ਕੁਛ ਐਸਾ ਹੀ ਮਤਲਬ। ਪਰ ਇਹ ਹੈ ਕਿ ਫਿਰ ਵੀ ਉਹਨਾਂ ਨੇ ਆਪਣਾ ਜਿਹੜਾ ਖੇਤਰ ਸੀ, ਖੇਤ, ਘਰ, ਸਕੂਲ ਸਭ ਕੁਝ ਰੁੜਨ ਤੋਂ ਬਚਾ ਲਿਆ।
ਤੇ ਇਹ ਦੇਖੋ ਕਿੰਨੀ ਹੌਸਲੇ ਵਾਲੀ ਗੱਲ ਹੈ ਕਿ ਰਾਤ ਵੇਲੇ ਮੇਰੇ ਖਿਆਲ ਸਾਢੇ ਗਿਆਰਾਂ ਦਾ ਟਾਈਮ ਸੀ ਜਿਸ ਵੇਲੇ ਇਹਨਾਂ ਦਾ ਟੁੱਟਿਆ ਹੈਗਾ, ਉਹ 'ਚ ਪਾੜ ਪਿਆ ਵੱਡਾ।
ਹਾਂਜੀ ਬਿਲਕੁਲ, ਤੇ ਇਸੇ ਲਈ ਕਹਿੰਦੇ ਨਾ ਕਿ ਜਿਹੜੇ ਮਹਾਰਾਜਾ ਰਣਜੀਤ ਸਿੰਘ ਦੀ ਅਗਵਾਈ 'ਚ ਅਟਕ ਦਰਿਆ 'ਚ ਘੋੜੇ ਠੇਲਤੇ ਸੀ, ਉਹ ਇਹੋ ਜਿਹੇ ਪੰਜਾਬੀ ਸੀ।
ਸਿੰਘਾਂ ਨੇ ਉਹ ਸੀ, ਇਹਨਾਂ ਨੇ ਮਤਲਬ ਨਾਲ ਤਾਂ ਗੁਰਬਾਣੀ ਦਾ ਪਾਠ ਕਰਦੇ ਰਹੇ, ਨਾਲ ਸੰਗਤਾਂ ਰਲ ਕੇ ਮਿੱਟੀ ਢੋਂਦੀਆਂ ਰਹੀਆਂ, ਮਿੱਟੀ ਮਿੱਟੀ ਦੀ ਸੇਵਾ ਕੀਤੀ ਥਾਂ ਥਾਂ ਤੋਂ ਆਏ ਲੋਕਾਂ ਨੇ।
ਜੀ ਜੀ।
ਕਹਿੰਦੇ ਸੋਸ਼ਲ ਮੀਡੀਆ ਤੇ ਇਹਨਾਂ ਨੇ ਮੈਸੇਜ ਪਾਤੇ ਸੀ। ਅਖੀਰ ਇੰਨਾ ਵੱਡਾ ਜਿਹੜਾ ਕਹਿ ਲਓ ਕੰਮ, ਜਿੱਥੇ ਕਈ ਵਾਰੀ ਸਰਕਾਰਾਂ ਵੀ ਜਿਹੜੀਆਂ ਅਸਫਲ ਹੋ ਜਾਂਦੀਆਂ ਨੇ ਨਾ, ਲੋਕਾਂ ਨੇ ਸੇਵਾ ਭਾਵਨਾ ਦੇ ਨਾਲ ਇਕਜੁੱਟ ਹੋ ਕੇ ਮਤਲਬ ਉਹ ਜਿਹੜਾ ਬੰਨ ਸੀ, ਰਿੰਗ ਬੰਨ ਬਣਾ ਕੇ ਮਤਲਬ ਪਾਣੀ ਦੀ ਮਾਰ ਤੋਂ ਇੱਦਾਂ ਕਈ ਪਿੰਡਾਂ ਨੂੰ ਬਚਾ ਲਿਆ, ਕਈ ਜ਼ਮੀਨ, ਕਈ ਏਕੜ ਜ਼ਮੀਨ ਜਿਹੜੀ ਆ ਉਹ ਬਚਾ ਲਈ, ਦਰਿਆ ਨੂੰ ਠੱਲ ਲਿਆ।
ਜੀ, ਮਤਲਬ ਦਰਿਆ ਨੂੰ ਠੱਲ ਲਿਆ।
ਤੇ ਇਸੇ ਕਰਕੇ ਨਾ ਰਚਨਾ ਦਾ ਨਾਂ ਵੀ ਇਸੇ ਕਰਕੇ ਹੈ ਕਿ ਆਸ ਦੇ ਨਾਲ ਬਿਆਸ ਦਰਿਆ ਦਾ ਟਾਕਰਾ ਕਰਨ ਵਾਲੇ।
ਜੀ ਬਿਲਕੁਲ।
ਮਤਲਬ ਜਿਸ ਹੌਸਲੇ ਦਲੇਰੀ ਦੇ ਨਾਲ ਨੌਜਵਾਨਾਂ ਨੇ, ਸੰਗਤਾਂ ਨੇ, ਬੀਬੀਆਂ ਨੇ, ਬੱਚਿਆਂ ਨੇ ਰਲ ਕੇ ਦਰਿਆ ਨੂੰ ਠੱਲਿਆ, ਮਤਲਬ ਉਹਨਾਂ ਦੀ ਜਿਹੜੀ ਹੈ ਸੇਵਾ, ਉਹਨਾਂ ਦੀ ਮਿਹਨਤ, ਉਹਨੂੰ ਸਲਾਮ।
ਜੀ ਬਿਲਕੁਲ। ਤੇ ਅਗਲਾ ਜਿਹੜਾ ਖਤ ਹੈ ਉਹ ਵੀ ਆਸ ਦੀ ਹੀ ਬਾਤ ਪਾਉਂਦਾ।
ਜੀ ਹਾਂਜੀ
ਧਰਮਕੋਟ ਤੋਂ ਅਜੀਤਪਾਲ ਸਿੰਘ ਦਾ ਖਤ ਹੈ।
ਜੀ।
ਉਹਨਾਂ ਨੂੰ ਰਸ਼ਪਿੰਦਰਪਾਲ ਕੌਰ ਦੀ ਰਚਨਾ ਆਸ ਪੰਜਾਬੀਆਂ ਦੀ ਔਕੜਾਂ ਸਾਹਮਣੇ ਡਟਣ ਤੇ ਮੁਕਾਬਲਾ ਕਰਨ ਦੀ ਵਿਰਾਸਤ ਦਾ ਵਰਣਨ ਜਿਹੀ ਜਾਪੀ। ਉਹ ਲਿਖਦੇ ਨੇ ਕਿ ਦੇਸ਼ ਦੇ ਅੰਨਦਾਤਾ ਵਜੋਂ ਜਾਣੀ ਜਾਂਦੀ ਪੰਜ ਦਰਿਆਵਾਂ ਦੀ ਧਰਤੀ ਤੇ ਆਈ ਅਣਕਿਆਸੀ ਆਫਤ ਸਮੇਂ ਉੱਤਰ ਪ੍ਰਦੇਸ਼, ਰਾਜਸਥਾਨ, ਹਰਿਆਣਾ, ਉੱਤਰਾਖੰਡ ਤੋਂ ਪੰਜਾਬ ਨਾਲ ਖੜਨ ਦੀ ਸਾਂਝ ਨੂੰ ਪ੍ਰੇਰਨਾਮਈ ਇਬਾਰਤ 'ਚ ਲਿਖਿਆ ਗਿਆ।
ਅਸਲ 'ਚ ਇਸ ਰਚਨਾ ਦੇ ਵਿੱਚ ਨਾ ਲੇਖਕਾ ਨੇ ਆਪਣੀ ਹਿਮਾਚਲ ਪ੍ਰਦੇਸ਼ ਦੀ ਕੋਈ ਜਾਣਕਾਰ ਕਹਿ ਲਓ, ਉਹਦਾ ਅਧਿਆਪਕ ਸਾਥੀ ਕਹਿ ਲਓ, ਉਹਦਾ ਜ਼ਿਕਰ ਕੀਤਾ।
ਅਧਿਆਪਕ ਸਾਥੀ ਕਹਿ ਲਓ,
ਉਹਦਾ ਫੋਨ ਉਹਨਾਂ ਨੂੰ ਆਇਆ, ਤਾਰਾ ਦੇਵੀ ਉਹ ਕਹਿੰਦੇ ਕੈਂਪ 'ਚ ਅਸੀਂ ਇਕੱਠੇ ਰਹੇ ਸੀਗੇ ਦੋ ਦਹਾਕੇ ਪਹਿਲਾਂ, ਤੇ ਜਦੋਂ ਪੰਜਾਬ ਦੇ ਵਿੱਚ ਹੜ੍ਹ ਆਏ ਉਹਨਾਂ ਨੇ ਸੋਸ਼ਲ ਮੀਡੀਆ ਤੇ ਤਸਵੀਰਾਂ ਦੇਖੀਆਂ ਪੰਜਾਬ ਦੀ ਤਬਾਹੀ ਦੀਆਂ।
ਦੋ ਦਹਾਕੇ ਪਹਿਲਾਂ।
ਫਿਰ ਉਹਨਾਂ ਨੇ ਆਪਣੀ ਉਸ ਸਹੇਲੀ ਕਹਿ ਲਓ, ਸਹਿਯੋਗੀ ਕਹਿ ਲਓ, ਉਹਨਾਂ ਨੂੰ ਫੋਨ ਕਰਕੇ ਪੁੱਛਿਆ ਕਿ ਪੰਜਾਬ ਦੇ ਵਿੱਚ ਕੀ ਹਾਲ ਚਾਲ ਹੈ।
ਜੀ
ਅੱਛਾ, ਪੰਜਾਬ ਵਾਲਿਆਂ ਦਾ ਹਾਲ ਤਾਂ ਪੁੱਛਿਆ ਹੀ, ਪਰ ਨਾਲ ਉਹਨੇ ਕਿਹਾ ਇਸ ਅਧਿਆਪਕਾ ਦਾ ਨਾਂ ਸੁਲੇਖਾ ਹੈ, ਹਿਮਾਚਲ ਪ੍ਰਦੇਸ਼ ਦੇ ਵਿੱਚ ਜਿਹੜੇ ਰਹਿੰਦੇ ਨੇ।
ਜੀ
ਉਹਨਾਂ ਨੇ ਆਪਣੇ ਪੰਜਾਬ ਵਾਲੀ ਜਿਹੜੀ ਸਾਥਣ ਹੈ ਆਪਣਾ, ਇਹ ਮੈਡਮ ਨੇ ਜੀ ਰਿਸ਼ਪਿੰਦਰਪਾਲ ਕੌਰ, ਉਹਨਾਂ ਨੂੰ ਕਿਹਾ, ਕਹਿੰਦੇ ਕਿ ਵੀ ਇਸ ਵਿਕਾਸ ਦੀ ਜਿਹੜੀ ਹੈ ਨਾ ਅਸਾਵੇਂ ਵਿਕਾਸ ਦੀ, ਕਹਿੰਦੇ ਹਿਮਾਚਲ ਵਾਲੇ ਤਾਂ ਪਹਿਲਾਂ ਹੀ ਮਾਰ ਝੱਲ ਰਹੇ ਨੇ, ਚਾਰ ਚਾਰ ਲੇਨਾਂ ਵਾਲੀਆਂ ਸੜਕਾਂ ਹੈ ਨਾ, ਦਰਖਤਾਂ ਦੀ ਕਟਾਈ ਤੇ ਇਹ ਜਿਹੜਾ ਬੱਦਲ ਫਟਣ ਦੀਆਂ ਘਟਨਾਵਾਂ ਵਾਰ-ਵਾਰ ਹੋ ਰਹੀਆਂ ਨੇ, ਉਹ ਕਹਿੰਦੇ ਸਭ ਤੋਂ ਪਹਿਲਾਂ ਅਸੀਂ ਹੀ ਉਹਦੀ ਮਾਰ ਝੱਲੀ ਹੈ।
ਜੀ ਬਿਲਕੁਲ,
ਤੇ ਇਸ ਵਾਰੀ ਜਿਹੜੇ ਆਪਣੇ ਹੜ੍ਹ ਆਏ ਨੇ, ਇਹਦੇ ਵਿੱਚ ਹਿਮਾਚਲ 'ਚ ਫਟੇ ਜਿਹੜੇ ਬੱਦਲ ਨੇ, ਉਹਨਾਂ ਕਰਕੇ ਵੀ ਜਦੋਂ ਪਾਣੀ ਜਿਹੜਾ ਦਰਿਆਵਾਂ 'ਚ ਵਧਿਆ ਹੈਗਾ, ਤੇ ਇਹਦੇ ਵਿੱਚ ਜਿਹੜੀ ਸੁਲੇਖਾ ਹੋਰਾਂ ਨੇ ਜ਼ਿਕਰ ਕੀਤਾ ਨਾ, ਉਹਨਾਂ ਨੇ ਕੀਤਾ ਕਿ ਵੀ ਪੰਜਾਬੀ ਇਕੱਲੇ ਹੀ ਨਹੀਂ, ਬਾਕੀ ਜਿਹੜੇ ਆਲੇ ਦੁਆਲੇ ਵਾਲੇ ਰਾਜ ਨੇ ਹੈ ਨਾ, ਮਤਲਬ ਉਹ ਵੀ ਉਹਨਾਂ ਦੀ ਮਦਦ ਲਈ ਆਏ ਨੇ।
ਵੱਡਾ ਕਾਰਨ ਜੀ ਜੀ
ਪੰਜਾਬੀਆਂ ਨੇ ਇੱਕ ਦੂਜੇ ਦੀ ਮਦਦ ਤਾਂ ਕੀਤੀ ਹੈ, ਮਦਦ ਦਾ ਜਜ਼ਬਾ ਤਾਂ ਪੰਜਾਬੀਆਂ ਦੇ ਵਿੱਚ ਹੈ ਹੀ ਹੈ, ਆਪਣੇ ਪੈਰਾਂ ਸਿਰ ਖੜ੍ਹੇ ਹੋਣ ਦਾ ਔਖੇ ਵੇਲੇ ਰਲ ਕੇ। ਤੇ ਪਰ ਉਹ ਕਹਿੰਦੇ ਕਿ ਵੀ ਗੁਆਂਢੀ ਸੂਬਿਆਂ ਨੇ ਵੀ ਪੰਜਾਬ ਦੀ ਮਦਦ ਕੀਤੀ ਹੈ, ਉੱਥੋਂ ਵੀ ਜਿਹੜੀ ਹੈ ਕੋਈ ਰਸਦ ਜਾਂ ਕੋਈ ਹੋਰ ਜ਼ਰੂਰਤ ਦੀਆਂ ਚੀਜ਼ਾਂ ਆਈਆਂ ਨੇ। ਤੇ ਇਹ ਗੱਲ ਚੰਗੀ ਲੱਗਦੀ ਹੈ ਨਾ ਤੁਹਾਨੂੰ ਕਿ ਤੁਹਾਡਾ ਕੋਈ ਗੁਆਂਢੀ ਸੂਬੇ ਵਾਲਾ ਜਿਹੜਾ ਤੁਹਾਡਾ ਜਾਣਕਾਰ ਹੈ, ਉਹ ਹੜ੍ਹ ਦੀ ਸਥਿਤੀ ਦੇ ਬਾਰੇ ਫਿਕਰਮੰਦ ਹੈ, ਚਿੰਤਤ ਹੈ, ਤੁਹਾਡਾ ਹਾਲ ਚਾਲ ਪੁੱਛਦਾ, ਤੁਹਾਡੇ ਸੂਬੇ ਦਾ ਹਾਲ ਚਾਲ ਪੁੱਛਦਾ। ਇਹ ਵੈਸੇ ਹੀ ਤੁਹਾਨੂੰ ਉਸ ਬੰਦੇ ਦਾ ਫੋਨ ਆਉਣਾ ਕਿੰਨਾ ਚੰਗਾ ਲੱਗਦਾ ਹੈ।
ਜੀ ਬਿਲਕੁਲ। ਤੇ ਇਸੇ ਲਈ ਅਜੀਤਪਾਲ ਸਿੰਘ ਹੋਰੀ ਲਿਖਦੇ ਨੇ ਕਿ ਲੇਖਕਾ ਦਾ ਇਹ ਕਹਿਣਾ ਕਿ ਲੋਕ ਹੀ ਇੱਕ ਦੂਸਰੇ ਦਾ ਸਹਾਰਾ ਹੁੰਦੇ ਨੇ ਤੇ ਲੋਕਾਂ ਦੀ ਇਹ ਭਾਵਨਾ ਜੀਵਨ ਤੇ ਸਮਾਜ ਦੇ ਰੌਸ਼ਨ ਭਵਿੱਖ ਦੀ ਬੁਲੰਦ ਆਸ ਹੈ।
ਹੂੰ ਬਿਲਕੁਲ, ਇਸੇ ਕਰਕੇ ਉਹ ਕਹਿੰਦੇ ਨੇ ਕਿ ਜਿਹੜਾ ਇਹ ਲੇਖ ਹੈ ਮਨੁੱਖੀ ਸਾਂਝ ਦਾ ਪੈਗਾਮ ਦਿੰਦਾ ਹੈ, ਜੋ ਕਿ ਸਭ ਤੋਂ ਵੱਡੀ ਗੱਲ ਹੈ।
ਜੀ।
ਔਖਾ ਵੇਲਾ ਅਸੀਂ ਉਸੇ ਵੇਲੇ ਕੱਟ ਸਕਦੇ ਹਾਂ ਜਦੋਂ ਅਸੀਂ ਸਾਂਝ ਦੇ ਨਾਲ ਇੱਕ ਦੂਜੇ ਦੀ ਮਦਦ ਕਰਕੇ ਅਸੀਂ ਕੱਟ ਸਕਦੇ ਹਾਂ।
ਪਟਿਆਲਾ ਤੋਂ ਡਾਕਟਰ ਤਰਲੋਚਨ ਕੌਰ ਨੇ ਵੀ ਹੜ੍ਹਾਂ ਬਾਰੇ ਛਪੀ ਡਾਕਟਰ ਚੰਦਰ ਤ੍ਰਿਖਾ ਦੀ ਰਚਨਾ ਬਾਰੇ ਖਤ ਲਿਖਿਆ।
ਜੀ।
ਉਹ ਲਿਖਦੇ ਨੇ ਕਿ ਡਾਕਟਰ ਚੰਦਰ ਤ੍ਰਿਖਾ ਦਾ ਲੇਖ ਹੜ੍ਹਾਂ ਦੇ ਪਾਣੀ ਨੇ ਮੇਟੀਆਂ ਹੱਦਾਂ ਸਰਹੱਦਾਂ ਮਨ ਨੂੰ ਭਾ ਗਿਆ, ਕਿਉਂਕਿ ਲੇਖਕ ਨੇ ਸਪਸ਼ਟ ਸ਼ਬਦਾਂ ਵਿੱਚ ਆਪਣਾ ਫੈਸਲਾ ਸੁਣਾ ਦਿੱਤਾ ਕਿ ਇਨਸਾਨ ਦੇ ਸ਼ਰਾਰਤੀ ਤੇ ਸਵਾਰਥੀ ਮਨ ਨੇ ਜੋ ਹੱਦਾਂ ਸਰਹੱਦਾਂ ਬਣਾਈਆਂ ਸਨ, ਕੁਦਰਤ ਨੇ ਉਹ ਸਾਰੀਆਂ ਮਿਟਾ ਦਿੱਤੀਆਂ ਤੇ ਮਨੁੱਖ ਲਈ ਇਹ ਬਹੁਤ ਵੱਡਾ ਸਬਕ ਹੈ।
ਰਵਨੀਤ, ਅਸਲ 'ਚ ਇਹ ਚਿੱਠੀ ਹੈ ਤਾਂ ਹੜ੍ਹਾਂ ਬਾਰੇ, ਜਿਹਦੇ ਵਿੱਚ ਡਾਕਟਰ ਤ੍ਰਿਖਾ ਨੇ ਲਿਖਿਆ ਕਿ ਜਿਹੜਾ ਹੜ੍ਹ ਨੇ ਉਹਨਾਂ ਨੇ ਸਾਰੀਆਂ ਹੱਦਾਂ ਬੰਨੇ ਮਿਟਾ ਦਿੱਤੇ।
ਜੀ ਹਾਂਜੀ, ਬਹੁਤ ਸਾਰੀਆਂ
ਰੈੱਡ ਕਲਿਫ ਨੇ ਜਿਹੜੀ ਦੇਸ਼ ਵੰਡਣ ਲਈ ਲੀਕ ਵਾਹੀ ਸੀ ਨਾ, ਜਿਹੜੀਆਂ ਹੱਦਾਂ ਸਰਹੱਦਾਂ ਤੈਅ ਕੀਤੀਆਂ ਸੀ ਕਿ ਉਹ ਸਰਹੱਦ ਦੇ ਉੱਤੇ ਕਿਤੇ ਨਹੀਂ ਸੀ ਪਤਾ ਲੱਗਦਾ ਕਿ ਇਹ ਪਾਕਿਸਤਾਨ ਹੈ, ਪਾਕਿਸਤਾਨ ਵਾਲਾ ਪੰਜਾਬ ਹੈ ਜਿਹਨੂੰ ਅਸੀਂ ਲਹਿੰਦਾ ਪੰਜਾਬ ਕਹਿੰਦੇ ਹਾਂ, ਨਾ ਪਤਾ ਲੱਗਦਾ ਸੀ ਕਿ ਚੜ੍ਹਦਾ ਪੰਜਾਬ ਹੈ। ਉਹ ਕਹਿੰਦੇ ਵੀ ਕੁਦਰਤ ਜਦੋਂ ਆਪਣੀ ਆਈ ਤੇ ਆਉਂਦੀ ਹੈ ਨਾ, ਤੇ ਮਨੁੱਖ ਵੱਲੋਂ ਵਾਹੀਆਂ ਸਾਰੀਆਂ ਹੱਦਾਂ ਸਰਹੱਦਾਂ ਜਿਹੜੀਆਂ ਉਹ ਮੇਟ ਦਿੰਦੀ ਹੈ। ਇਸ ਸੰਦਰਭ 'ਚ ਉਹਨਾਂ ਨੇ ਦੇਸ਼ ਵੰਡ ਦੀ ਰੇਖਾ ਕਿਵੇਂ ਵਾਹੀ ਗਈ ਉਹਦਾ ਜ਼ਿਕਰ ਕੀਤਾ। ਉਹ ਇਤਿਹਾਸਕ ਤੱਥ ਉਹਨਾਂ ਨੇ ਦਿੱਤੇ ਨੇ।
ਜੀ ਬਿਲਕੁਲ।
ਉਹਨਾਂ ਨੇ ਕਿਹਾ ਕਿ ਅੱਜ ਤੋਂ ਅਠੱਤਰ ਸਾਲ ਪਹਿਲੇ ਰੈਡਕਲਿਫ ਨੇ ਜਿਹੜੀ ਹੈ ਇਹ ਵੰਡ ਰੇਖਾ ਖਿੱਚੀ ਸੀ, ਹੈ ਨਾ।
ਜੀ।
ਤੇ ਇੱਕ ਉਹਨਾਂ ਦਾ ਫਿਕਰ ਹੈ, ਕਹਿੰਦੇ ਵੀ ਜੇ ਅੱਜ ਰੈਡਕਲਿਫ ਵੀ ਦੇਖੇ ਨਾ ਇਹ ਹਾਲਤ, ਕਹਿੰਦੇ ਵੀ ਕਬਰਾਂ ਦੇ ਵਿੱਚ ਕਿਤੇ ਆਪਣਾ ਮੱਥਾ ਪਿੱਟ ਲਵੇ।
ਜੀ ਬਿਲਕੁਲ।
ਰੈਡਕਲਿਫ ਨੂੰ ਇਸ ਦੇਸ਼ ਵੰਡ ਦੀ ਜਿਹੜੀ ਕਤਲੋਗਾਰਤ ਹੋਈ ਹੈ, ਮਤਲਬ ਪੰਜਾਬ ਦੇ ਲੋਕ ਤੇ ਬੰਗਾਲ ਦੇ ਲੋਕ ਉਹਨੂੰ ਦੋਸ਼ੀ ਠਹਿਰਾਉਂਦੇ ਨੇ ਨਾ ਜਿਹੜੀ ਕਤਲੋਗਾਰਤ ਹੋਈ ਹੈ।
ਹਾਂਜੀ, ਕਿਉਂਕਿ ਉਹ ਅਜਿਹਾ ਇਨਸਾਨ ਸੀ ਕਿ ਵੰਡ ਦੀ ਲਕੀਰ ਖਿੱਚਣ ਤੋਂ ਪਹਿਲਾਂ ਉਹ ਕਦੇ ਸੈਲਾਨੀ ਵਜੋਂ ਵੀ ਭਾਰਤ ਨਹੀਂ ਸੀ ਆਇਆ।
ਹਾਂ, ਉਹ ਕਹਿੰਦੇ ਕਿ ਵੀ ਉਹ ਸਿਰਫ ਤਕਰੀਬਨ ਤਕਰੀਬਨ ਛੇ ਹਫ਼ਤੇ ਰਿਹਾ ਹੋਣਾ।
ਹਾਂਜੀ।
ਨਾ ਉਹਨੂੰ ਕਦੇ ਪੰਜਾਬ ਆਇਆ ਸੀ, ਨਾ ਉਹਨੇ ਕਦੇ ਪੰਜਾਬ ਦੇਖਿਆ ਸੀ, ਨਾ ਇੱਥੋਂ ਦੇ ਕਿਸੇ ਧਰਮ ਬਾਰੇ ਪਤਾ ਸੀ, ਨਾ ਲੋਕਾਂ ਦੇ ਸੱਭਿਆਚਾਰ ਬਾਰੇ ਪਤਾ ਸੀਗਾ।
ਹਾਂਜੀ, ਤੇ ਅੱਠ ਜੁਲਾਈ ਉੱਨੀ ਸੌ ਸੰਤਾਲੀ ਨੂੰ ਉਹ ਹਿੰਦੁਸਤਾਨ ਆਇਆ ਸੀ।
ਇਹ ਪੰਦਰਾਂ ਜੁਲਾਈ ਉੱਨੀ ਸੌ ਸੰਤਾਲੀ ਨੂੰ ਬ੍ਰਿਟਿਸ਼ ਪਾਰਲੀਮੈਂਟ 'ਚ ਇੰਡੀਅਨ ਇੰਡੀਪੈਂਡੈਂਸ ਐਕਟ ਪਾਸ ਹੋਇਆ ਸੀ।
ਜੀ।
ਇਸ ਤੋਂ ਹਫ਼ਤਾ ਪਹਿਲਾਂ ਰੈਡਕਲਿਫ ਨੂੰ ਭਾਰਤ ਭੇਜ ਦਿੱਤਾ ਗਿਆ ਸੀਗਾ, ਹੈ ਨਾ, ਆਪਣਾ ਕੰਮ ਸ਼ੁਰੂ ਕਰਨ ਦੇ ਲਈ।
ਜੀ। ਹਾਂਜੀ,
ਜਦੋਂ ਇਹ ਇੰਡੀਪੈਂਡੈਂਸ ਜਿਹੜਾ ਇੰਡੀਅਨ ਇੰਡੀਪੈਂਡੈਂਸ ਐਕਟ ਪਾਸ ਹੋਇਆ, ਹੈ ਨਾ, ਤੇ
ਉਹਨੂੰ ਕੁੱਲ ਪੰਜ ਹਫ਼ਤੇ ਦਾ ਸਮਾਂ ਦਿੱਤਾ।
ਪੰਜ ਹਫ਼ਤੇ ਦਾ ਕੁੱਲ ਸਮਾਂ ਦਿੱਤਾ, ਪਰ ਉਹ ਸਮਝ ਲਓ ਇੱਕ ਹਫ਼ਤੇ ਪਹਿਲੇ ਆ ਗਿਆ ਸੀਗਾ ਤੇ ਨਾਲ ਦੀ ਨਾਲ ਉਹਨੇ ਕੰਮ ਸ਼ੁਰੂ ਕਰ ਲਿਆ।
ਜੀ।
ਤੇ ਇੰਨੇ ਥੋੜ੍ਹੇ ਸਮੇਂ ਦੇ ਵਿੱਚ ਜਿਹਦੀਆਂ ਕਿਤੇ ਹੱਦਾਂ ਸਰਹੱਦਾਂ ਤੋਂ, ਭੂਗੋਲ ਤੋਂ ਵਾਕਿਫ ਨਾ ਹੋਵੋ, ਇੰਨੇ ਥੋੜ੍ਹੇ ਸਮੇਂ 'ਚ ਉਹਨੇ ਦੋ ਦੇਸ਼ਾਂ ਦੀ ਵੰਡ ਦੀ ਰੇਖਾ ਜਿਹੜੀ ਹੈ ਤੈਅ ਕੀਤੀ।
ਜੀ ਬਿਲਕੁਲ, ਸ਼ਹਿਰ ਤਾਂ ਵੰਡੇ ਜਾਣੇ ਸੀ, ਲੋਕਾਂ ਦੇ ਘਰ ਵੀ ਵੰਡੇ ਗਏ, ਕੋਈ ਲਹਿੰਦੇ ਤੇ ਕੋਈ ਚੜ੍ਹਦੇ।
ਪਿੰਡ ਵੰਡੇ ਗਏ ਨਾ, ਉਹ ਕਹਿੰਦੇ ਕਿ ਅੱਧਾ ਪਿੰਡ ਇਸ ਪਾਸੇ ਆ ਗਿਆ, ਅੱਧਾ ਪਿੰਡ ਉਸ ਪਾਸੇ ਚਲਾ ਗਿਆ।
ਜੀ।
ਅੱਛਾ, ਫਿਰ ਉਹ ਕਹਿੰਦੇ ਨੇ ਕਿ ਜਿਸ ਵੇਲੇ ਉਹਨੇ ਇਹ ਵੰਡ ਦੀ ਰੇਖਾ ਤੈਅ ਕਰਤੀ ਨਾ, ਸਤਾਰਾਂ ਅਗਸਤ ਨੂੰ ਮੇਰੇ ਖਿਆਲ ਵਾਪਸ ਚਲਾ ਗਿਆ ਸੀਗਾ।
ਹਾਂਜੀ, ਸਤਾਰਾਂ ਅਗਸਤ ਉੱਨੀ ਸੌ ਸੰਤਾਲੀ।
ਤੇ ਉਹ ਰੁਕਿਆ ਨਹੀਂ ਤੇ ਉਹ ਰੁਕਣਾ ਚਾਹੁੰਦਾ ਵੀ ਨਹੀਂ ਸੀਗਾ।
ਹਾਂਜੀ, ਉਹ ਕਹਿੰਦਾ ਕਿ ਜੇ ਸਰਕਾਰ ਵੀ ਕਵੇ ਨਾ, ਮੈਂ ਤਾਂ ਵੀ ਇੱਥੇ ਵਾਪਸ ਨਾ ਆਵਾਂ, ਕਿਉਂਕਿ ਨਹੀਂ ਤਾਂ ਮੈਨੂੰ ਗੋਲੀਆਂ ਨਾਲ ਦੋਨਾਂ ਪੱਖਾਂ ਦੇ ਲੋਕ ਭੁੰਨ ਦੇਣਗੇ।
ਨਹੀਂ, ਉਹਨੂੰ ਇਹ ਸੀ ਨਾ ਕਿ ਜਿਹੜੀ ਇੰਨੀ ਕਤਲੋਗਾਰਤ ਹੋਈ ਹੈ, ਕਿਤੇ ਦਿਲ 'ਚ ਤਾਂ ਉਹਦੇ ਹੈ ਸੀ ਨਾ ਕਿ ਇਹਦੇ ਲਈ ਮੈਂ ਵੀ ਕਿਤੇ ਜ਼ਿੰਮੇਵਾਰ ਹਾਂ।
ਜੀ,
ਤੇ ਉਹਨੂੰ ਲੱਗਦਾ ਸੀ ਕਿ ਇਹ ਹਿੰਦੁਸਤਾਨ ਦੇ ਲੋਕ ਜਿਹੜੇ ਨੇ, ਪੰਜਾਬ ਕਹਿ ਲਓ, ਬੰਗਾਲ ਕਹਿ ਲਓ, ਕਿ ਇਹ ਮੈਨੂੰ ਮੁਆਫ ਨਹੀਂ ਕਰਨਗੇ। ਇਹ ਉਹਦਾ ਆਪਣੇ ਕਥਨ ਨੇ ਕਿ ਜੇ ਮੈਂ ਵਾਪਸ ਆਇਆ ਤੇ ਮੈਨੂੰ ਗੋਲੀਆਂ ਮਾਰ ਕੇ ਭੁੰਨ ਸਕਦੇ ਨੇ।
ਤੇ ਜੀ ਬਿਲਕੁਲ, ਤੇ ਇਤਿਹਾਸ ਉਹਨੂੰ ਜ਼ਿੰਮੇਵਾਰ ਠਹਿਰਾਉਂਦਾ ਵੀ ਹੈ।
ਹਾਂ, ਇਤਿਹਾਸ ਵਿੱਚ ਉਹ ਕਹਿੰਦੇ ਨੇ ਨਾ ਕਿ ਇਸ ਖਿੱਤੇ ਦੇ ਜਿਹੜੀ ਇਸ ਖਿੱਤੇ ਦੀ ਵੰਡ ਦੇ ਲਈ ਉਹਨੂੰ ਹਮੇਸ਼ਾ ਦੇ ਲਈ ਖਲਨਾਇਕ ਮੰਨਿਆ ਜਾਂਦਾ ਹੈ। ਇਤਿਹਾਸ ਦੇ ਪੰਨਿਆਂ 'ਚ ਉਹਦਾ ਜਿਹੜਾ ਨਾਂ ਹੈ ਖਲਨਾਇਕ ਵਜੋਂ ਹੀ ਦਰਜ ਹੋਇਆ। ਰੈਡ ਕਲਿਫ ਦੀ ਗੱਲ ਕਰਦੇ ਕਰਦੇ ਨਾ ਚੰਦਰ ਤ੍ਰਿਖਾ ਹੋਰੀ ਕਹਿੰਦੇ ਨੇ ਕਿ ਹੜ੍ਹਾਂ ਨੇ ਨਾ ਤਾਂ ਕੋਈ ਐਲ ਓ ਸੀ ਰਹਿਣ ਦਿੱਤੀ, ਨਾ ਕੋਈ ਐਲ ਏ ਸੀ, ਮਤਲਬ ਲਾਈਨ ਆਫ ਕੰਟਰੋਲ ਤੇ ਲਾਈਨ ਆਫ ਐਕਚੁਅਲ ਕੰਟਰੋਲ।
ਜੀ
ਮਤਲਬ ਗੱਲ ਹੀ ਉਹੀ ਹੈ ਨਾ ਕਿ ਹੱਦਾਂ ਸਰਹੱਦਾਂ ਕੋਈ ਨਹੀਂ ਰਹੀਆਂ ਇਹਨਾਂ ਹੜ੍ਹਾਂ ਕਰਕੇ।
ਜੀ ਬਿਲਕੁਲ, ਕੁਦਰਤ ਕਿਸੇ ਹੱਦ ਸਰਹੱਦ ਨੂੰ ਨਹੀਂ ਮੰਨਦੀ।
ਬਿਲਕੁਲ ਜੀ।
ਹੁਣੇ ਆਪਾਂ ਹੜ੍ਹਾਂ ਦੀ ਗੱਲ ਕੀਤੀ ਹੈ,
ਹੱਦਾਂ ਸਰਹੱਦਾਂ ਦੀ ਕੀਤੀ ਹੈ, ਦੇਸ਼ ਵੰਡ ਦੀ ਰੇਖਾ ਦੀ ਗੱਲ ਕੀਤੀ ਹੈ,
ਤੇ ਨਾਲ ਹੀ ਆਪਾਂ ਆਪਣੇ ਦਰਸ਼ਕਾਂ ਦੇ ਨਾਮ ਵੀ ਸਾਂਝੇ ਕਰੀਏ ਜਿਨ੍ਹਾਂ ਨੇ ਸਾਨੂੰ ਹੁੰਗਾਰਾ ਦਿੱਤਾ।
ਬਿਲਕੁਲ ਜੀ। ਜਿਨ੍ਹਾਂ ਦਰਸ਼ਕਾਂ ਨੇ ਸਾਡੇ ਪ੍ਰੋਗਰਾਮ ਨੂੰ ਹੁੰਗਾਰਾ ਦਿੱਤਾ ਜੀ, ਉਹਨਾਂ ਦੇ ਨਾਂ ਨੇ ਰਾਮ ਸਵਰਨ ਲੱਖੇਵਾਲੀ, ਨੀਤੂ ਪ੍ਰਧਾਨ, ਹਰਪਾਲ ਸਿੰਘ, ਗੌਤਮ ਰਿਸ਼ੀ, ਸੁਮਿਤ ਕੁਮਾਰ, ਗੁਰਲਾਲ ਢਿੱਲੋਂ, ਰਮੇਸ਼ਵਰ ਸਿੰਘ, ਹਰਦੀਪ ਸਿੱਧੂ, ਜਸਕਰਨ ਸਿੱਧੂ, ਜਾਵੇਦ ਅਹਿਮਦ, ਪਰਸ਼ੋਤਮ ਲਾਲ ਮਹਿਤਾ, ਹਰਦੀਪ ਸਿੰਘ, ਕਿਸਾਰ ਬਸ਼ੀਰ, ਅਵਤਾਰ ਰਾਮ, ਗੁਰਤੇਜ ਸਮਾਣਾ, ਸੁਖਪ੍ਰੀਤ ਕੌਰ, ਜਗਜੀਤ ਸਿੰਘ ਚੱਠਾ, ਜਤਿੰਦਰ ਸ਼ਰਮਾ, ਰਮੇਸ਼ ਕੁਮਾਰ ਭਾਰਗਵ, ਐਮ ਐਸ ਊਨੀ ਕ੍ਰਿਸ਼ਨਨ, ਭੁਪਿੰਦਰ ਸੰਧੂ, ਸੁਰਿੰਦਰ ਚੌਹਾਨ, ਮੇਘਰਾਜ ਜੋਸ਼ੀ, ਗੁਰਲਾਲ ਸਿੰਘ, ਪਵਨ, ਕੁਲਵਿੰਦਰ ਢਿੱਲੋਂ, ਪਵਨ ਗੋਇਲ, ਜਸਪਾਲ ਸਿੰਘ ਹਰੀ, ਅੰਮ੍ਰਿਤ ਕੌਰ ਰੰਧਾਵਾ, ਐਸ ਕੌਰ, ਅਵਤਾਰ ਸਿੰਘ ਪਤੰਗ, ਪਰਮਜੀਤ ਢੀਂਗਰਾ। ਲੋ ਜੀ, ਦਰਸ਼ਕਾਂ ਦੇ ਨਾਂ ਤਾਂ ਆਪਾਂ ਲੈ ਲਏ। ਅੱਛਾ, ਹੜ੍ਹਾਂ ਨਾਲ ਸੰਬੰਧਿਤ ਇੱਕ ਹੋਰ ਚਿੱਠੀ ਹੈ ਜੀ। ਇਹ ਵੱਖਰੀ ਕਿਸਮ ਦੀ ਚਿੱਠੀ ਹੈ। ਇਹ ਹੜ੍ਹਾਂ ਤੋਂ ਬਾਅਦ ਜਿਹੜੇ ਮਸਲੇ ਆਏ ਨੇ, ਕਿਸਾਨਾਂ ਦੇ ਖੇਤਾਂ ਦੇ ਵਿੱਚ ਗਾਰਾ ਹੜ੍ਹਾਂ ਵਾਲਾ ਤੇ ਰੇਤ ਭਰ ਗਈ ਹੈ, ਉਹਦੇ ਸਬੰਧ ਦੇ ਵਿੱਚ ਇੱਕ ਚਿੱਠੀ ਹੈ ਜੀ।
ਹਾਂਜੀ, ਇਸ ਬਾਰੇ ਡਾਕਟਰ ਮਿਲਖਾ ਸਿੰਘ ਔਲਖ ਤੇ ਕਾਬਲ ਸਿੰਘ ਗਿੱਲ ਦਾ ਲੇਖ ਛਪਿਆ ਸੀ।
ਜੀ।
ਉਸ ਬਾਰੇ ਪਾਤੜਾਂ ਪਟਿਆਲਾ ਤੋਂ ਕੁਲਵੰਤ ਰਿਖੀ ਹੋਰਾਂ ਦਾ ਖਤ ਆਇਆ।
ਜੀ।
ਉਹ ਲਿਖਦੇ ਨੇ ਕਿ ਇਹ ਲੇਖ ਬਹੁਤ ਜਾਣਕਾਰੀ ਭਰਪੂਰ ਹੈ ਤੇ ਪੀੜਤ ਕਿਸਾਨਾਂ ਨੂੰ ਸੇਧ ਦੇਣ ਵਾਲਾ ਹੈ।
ਜੀ ਜੀ।
ਉਹ ਲਿਖਦੇ ਨੇ ਕਿ ਹੜ੍ਹ ਨਾਲ ਆਈ ਗਾਰ ਨੇ ਜਿੱਥੇ ਫਸਲ ਤਬਾਹ ਕਰ ਦਿੱਤੀ ਹੈ, ਉੱਥੇ ਹਾੜ੍ਹੀ ਦੀ ਫਸਲ ਦੀ ਬਿਜਾਈ ਲਈ ਵੀ ਸੰਕਟ ਖੜ੍ਹਾ ਕਰ ਦਿੱਤਾ ਹੈ।
ਇਸ ਜਿਹੜੀ ਹੈ ਗਾਰ ਤੇ ਮਿੱਟੀ ਨੂੰ ਲੈ ਕੇ ਮਸਲਾ ਇਹ ਹੈ ਨਾ ਕਿ ਇਹ ਕਿਸਾਨਾਂ ਦੇ ਕਿਸ ਕੰਮ ਆਏਗੀ। ਸਰਕਾਰ ਨੇ ਕਿਹਾ ਨਾ ਕਿ ਜਿਸ ਦਾ ਖੇਤ ਉਸ ਦੀ ਰੇਤ ਪਰ ਕਿਸਾਨਾਂ ਦੇ ਲਈ ਮਸਲਾ ਇਹ ਹੈ ਕਿ ਇਹ ਰੇਤ ਉਸਾਰੀ 'ਚ ਨਹੀਂ ਵਰਤੀ ਜਾ ਸਕਦੀ।
ਜੀ,
ਇਹਦੇ ਵਿੱਚ ਚੀਕਣੀ ਮਿੱਟੀ ਹੈ, ਇਹਦੇ ਵਿੱਚ ਪੱਥਰ ਕੰਕਰ ਨੇ, ਹੋਰ ਰਲਾਵ ਹੈ, ਹੈ ਨਾ?
ਜੀ
ਤੇ ਇਹ ਤਾਂ ਉਹਨੂੰ ਕਿਸਾਨ ਨੂੰ ਚੁੱਕਣ ਦੇ ਲਈ ਮਿੱਟੀ ਜਿਹੜਾ ਹੈ ਖਰਚਾ ਕਰਨਾ ਪਏਗਾ।
ਹਾਂਜੀ, ਵੱਡਾ ਮਸਲਾ ਕਿਉਂਕਿ ਉਹਨਾਂ ਕੋਲ ਕੋਈ ਸਾਧਨ ਤਾਂ ਹੈ ਨਹੀਂ ਜਿਨ੍ਹਾਂ ਨਾਲ ਉਹ ਰੇਤ ਇਕੱਠੀ ਕਰ ਸਕ।
ਉਹ ਤਾਂ ਵੈਸੇ ਹੀ ਝੰਬੇ ਪਏ ਨੇ, ਘਰ ਢਹਿ ਗਏ ਸਭ ਦੇ ਤੇ ਖੇਤਾਂ 'ਚ ਫਸਲ ਤਬਾਹ ਹੋ ਗਈ, ਪਸ਼ੂ ਧਨ ਦਾ ਨੁਕਸਾਨ ਹੋਇਆ ਹੈ ਨਾ, ਤੇ ਦੂਜਾ ਹੜ੍ਹਾਂ ਤੋਂ ਬਾਅਦ ਬਿਮਾਰੀਆਂ ਫੈਲੀਆਂ ਹੋਈਆਂ, ਲੋਕ ਬਿਮਾਰੀਆਂ ਤੋਂ ਪੀੜਤ ਨੇ, ਹੈ ਨਾ। ਉਹਦੇ 'ਚ ਸਭ ਤੋਂ ਵੱਡਾ ਮਸਲਾ ਇਹ ਹੈ ਜਿਹੜਾ ਕਿ ਜਿਹੜੇ ਖੇਤ ਨੇ ਉਹਨਾਂ ਦੇ ਵਿੱਚੋਂ ਇਹ ਗਾਰ ਤੇ ਮਿੱਟੀ ਕਿਵੇਂ ਚੁੱਕੀ ਜਾਵੇ। ਜੇ ਇਹ ਨਹੀਂ ਚੁੱਕੀ ਜਾਏਗੀ ਤਾਂ ਫਸਲਾਂ ਦੀ ਬਿਜਾਈ ਨਹੀਂ ਹੋ ਸਕਦੀ, ਹੈ ਨਾ।
ਜੀ, ਲੰਬੇ ਸਮੇਂ ਦਾ ਨੁਕਸਾਨ ਹੋਇਆ ਕਿਸਾਨ ਦਾ।
ਲੰਬੇ ਸਮੇਂ ਦਾ ਨੁਕਸਾਨ ਹੋਇਆ। ਅੱਛਾ, ਇਹ ਨਾ ਜਿਹੜੀ ਲੇਖ ਪੜ੍ਹ ਕੇ ਜਿਨ੍ਹਾਂ ਨੇ ਚਿੱਠੀ ਲਿਖੀ ਹੈ ਨਾ, ਕੁਲਵੰਤ ਰਿਖੀ ਹੋਰਾਂ ਨੇ, ਉਹਨਾਂ ਨੇ ਆਪਣਾ ਇੱਕ ਤਜਰਬਾ ਸਾਂਝਾ ਕੀਤਾ। ਸਾਨੂੰ ਨਹੀਂ ਪਤਾ ਵਿਗਿਆਨਕ ਪੱਖੋਂ ਕਿੰਨਾ ਕੁ ਕਾਰਗਰ ਹੈ, ਪਰ ਉਹਨਾਂ ਨੇ ਇੱਕ ਵਿਹਾਰਕ ਸੁਝਾਅ ਦਿੱਤਾ ਹੈ, ਹੈ ਨਾ।
ਕਿੰਨਾ ਕੁ ਕਾਰਗਰ ਹੈ, ਮੈਮ? ਜੀ,
ਉਹ ਕਹਿੰਦੇ ਨੇ ਜੀ ਕਿ ਮੇਰਾ ਖਿਆਲ ਹੈ ਇੱਕ ਦੇਸੀ ਤਰੀਕਾ ਵਰਤਿਆ ਜਾਵੇ ਤਾਂ ਕੁਝ ਫਾਇਦਾ ਕਿਸਾਨਾਂ ਦਾ ਹੋਵੇਗਾ। ਮਾਲਵੇ ਦੇ ਰਹਿਣ ਵਾਲੇ ਨੇ ਜੀ, ਉਹ ਕਹਿੰਦੇ ਅਸੀਂ ਮਾਲਵੇ ਦੇ ਰੇਤਲੇ ਇਲਾਕਿਆਂ ਵਿੱਚ ਰੇਤਲੀ ਜ਼ਮੀਨ ਨੂੰ ਝੋਨੇ ਦੇ ਯੋਗ ਬਣਾਉਣ ਲਈ ਇੱਕ ਦੇਸੀ ਜੁਗਾੜ ਵਰਤਦੇ ਸੀ। ਖੇਤ ਦਾ ਸਾਰਾ ਰੇਤਾ ਇਕੱਠਾ ਕਰਕੇ ਇੱਕ ਵੱਡਾ ਟਿੱਬਾ ਲਾ ਲੈਂਦੇ ਸੀ। ਫਿਰ ਇੱਕ ਟੋਆ ਕੱਢ ਕੇ ਸਾਰਾ ਰੇਤਾ ਇਸ ਵਿੱਚ ਦੱਬ ਦਿੰਦੇ ਸੀ। ਟੋਏ ਵਿੱਚੋਂ ਨਿਕਲੀ ਵਧੀਆ ਮਿੱਟੀ ਦੀ ਪਰਤ ਸਾਰੇ ਖੇਤ ਤੇ ਜਿਹੜਾ ਟੋਆ ਉਹ ਭਰ ਕੇ ਰੇਤੇ ਦੇ ਨਾਲ ਦੱਬ ਦਿੰਦੇ ਸੀ ਉਹਦੇ ਉੱਤੇ ਵੀ, ਮਤਲਬ ਸਾਰੇ ਖੇਤ ਦੇ ਵਿੱਚ ਹੀ ਉਹ ਜਿਹੜੀ ਹੈ ਉਹ ਉਹ ਮਿੱਟੀ ਜਿਹੜੀ ਟੋਏ ਚੋਂ ਨਿਕਲਦੀ ਸੀ ਉਹ ਵਿਛਾ ਦਿੰਦੇ ਸੀਗੇ।
ਵਿਛਾ ਦਿੰਦੇ।
ਠੀਕ ਹੈ ਜੀ। ਕਹਿੰਦੇ ਜਿਹੜੀ ਜੇ ਹੜ੍ਹਾਂ ਵਾਲੀ ਗਾਰ ਦਾ ਵੀ ਇਹੋ ਜਿਹਾ ਇਲਾਜ ਕੀਤਾ ਜਾਵੇ ਤਾਂ ਕਿਸਾਨਾਂ ਨੂੰ ਜ਼ਮੀਨ ਹੇਠੋਂ ਪੁੱਟ ਕੇ ਜਿਹੜੀ ਟੋਏ ਦੇ ਨਾਲ ਉਹ ਉਪਜਾਊ ਮਿੱਟੀ ਵਾਲੀ ਪਰਤ ਵੀ ਮਿਲ ਸਕਦੀ ਹੈ ਤੇ ਨਾਲ ਇਹ ਫਾਇਦਾ ਹੋਏਗਾ ਕਿ ਜਿਹੜੀ ਜ਼ਮੀਨ ਹੈ ਉਹ ਉੱਚੀ ਹੋ ਜਾਵੇਗੀ।
ਸਾਨੂੰ ਇਹ ਸੁਝਾਅ ਕਾਰਗਰ ਹੋਣ ਬਾਰੇ ਤਾਂ ਨਹੀਂ ਪਤਾ, ਪਰ ਸਾਡੇ ਦਰਸ਼ਕਾਂ ਚੋਂ ਸ਼ਾਇਦ ਕਈਆਂ ਨੂੰ
ਕਿਸਾਨ ਮਾਹਰਾਂ ਦੇ ਨਾਲ ਸਲਾਹ ਕਰਕੇ ਦੇਖ ਸਕਦੇ ਨੇ ਕਿ ਕੀ ਇਸ ਤਰੀਕੇ ਦੇ ਨਾਲ ਹੜ੍ਹਾਂ ਕਾਰਨ ਆਈ ਜਿਹੜੀ ਮਿੱਟੀ ਤੇ ਰੇਤ ਹੈ ਉਹਨੂੰ ਇਸ ਤਰੀਕੇ ਸੰਭਾਲਿਆ ਜਾ ਸਕਦਾ ਹੈ।
ਸੰਭਾਲਿਆ ਜਾ ਸਕਦਾ।
ਫਸਲ ਬੀਜਣ ਦੇ ਲਈ ਕਿਸਾਨ ਜਿਹੜੇ ਆਪਣੇ ਖੇਤ ਤਿਆਰ ਕਰ ਸਕਦੇ ਨੇ।
ਜੀ।
ਅੱਛਾ, ਇਸ ਵਿਹਾਰਕ ਸੁਝਾਅ ਦੇ ਨਾਲ ਵਿਹਾਰ ਜਿਹੜਾ ਹੈਗਾ ਉਹਦੇ ਬਾਰੇ ਚਿੱਠੀ ਹੈ।
ਹਾਂਜੀ, ਇਹ ਚਿੱਠੀ ਸ਼ਾਹਬਾਦ ਮਾਰਕੰਡਾ ਕੁਰੂਕਸ਼ੇਤਰ ਤੋਂ ਦਰਸ਼ਨ ਸਿੰਘ ਹੋਰਾਂ ਦੀ ਹੈ।
ਜੀ। ਹੂੰ
ਉਹਨਾਂ ਨੂੰ ਜਗਦੀਸ਼ ਕੌਰ ਦੀ ਰਚਨਾ ਸਲੀਕਾ ਮਨੁੱਖੀ ਸੁਭਾਅ ਦੇ ਮਨੋਵਿਗਿਆਨਕ ਪੱਖ ਨੂੰ ਦਰਸਾਉਂਦੀ ਹੋਈ ਜਾਪੀ। ਉਹ ਲਿਖਦੇ ਨੇ ਕਿ ਮਨੁੱਖ ਦੇ ਕਿਰਦਾਰ ਦੀ ਪਛਾਣ ਉਸ ਦੇ ਬਾਹਰੀ ਪਹਿਰਾਵੇ ਤੋਂ ਹੀ ਕੀਤੀ ਜਾਂਦੀ ਹੈ।
ਇਹ ਤਾਂ ਬਿਲਕੁਲ ਸਹੀ ਗੱਲ ਹੈ ਨਾ। ਜੇ ਕੋਈ ਬਣਿਆ ਫੱਬਿਆ ਬੰਦਾ ਹੈ ਉਹਦੇ ਬਾਰੇ ਤੁਹਾਡਾ ਵਤੀਰਾ ਬਿਲਕੁਲ ਹੀ ਹੋਰ ਹੁੰਦਾ। ਜੇ ਕੋਈ ਦੇਸੀ ਵਿਚਾਰਾ ਕਹਿ ਲਓ ਮੈਲੇ ਕੱਪੜੇ ਪਾਏ ਨੇ, ਹੈ ਨਾ, ਉੱਦਾਂ ਵੀ ਬਹੁਤਾ ਬਣਿਆ ਫੱਬਿਆ ਨਹੀਂ, ਉਹਦੇ ਬਾਰੇ ਤੁਹਾਡਾ ਤੁਸੀਂ ਸਮਾਜ 'ਚ ਵਿਚਰਦੇ ਦੇਖਦੇ ਹੋ, ਉਹਦੇ ਬਾਰੇ ਵਤੀਰਾ ਬੜਾ ਕੁਰਖਤ ਕਹਿ ਲਓ, ਮਤਲਬ ਅਸੀਂ ਉਹਨੂੰ ਕੋਈ ਗਿਣਦੇ ਹੀ ਨਹੀਂ ਬੰਦੇ ਨੂੰ।
ਕੁਰਖਤ।
ਤੁਹਾਨੂੰ ਯਾਦ ਹੈ ਤੁਸੀਂ ਮੈਨੂੰ ਇੱਕ ਵਾਰੀ ਗੱਲ ਸੁਣਾਈ ਸੀ ਹਸਪਤਾਲ ਵਾਲੀ ਕਿ ਦੋ, ਇੱਕ ਬਣਿਆ ਫੱਬਿਆ ਬੰਦਾ ਸੀ, ਪਰਚੀ ਬਣਾਉਣ ਲਈ ਲਾਈਨ 'ਚ ਖੜਿਆ ਹੋਇਆ ਸੀ, ਤੇ ਇੱਕ ਵਿਚਾਰਾ ਮਾਤੜ ਧਮਾਤੜ ਜਿਹੜਾ ਵਿਚਾਰਾ ਸਾਦਾ ਪਜਾਮਾ ਪਾ ਕੇ ਤੇ ਪੱਗ ਜਿਹੀ ਲਪੇਟ ਕੇ ਖੜਾ ਹੋਇਆ ਸੀਗਾ, ਤੇ ਉਹਨਾਂ ਦਾ ਵਤੀਰਾ ਜਿਹੜਾ ਸੀ ਪਰਚੀ ਬਣਾਉਣ ਵਾਲੇ ਦਾ ਕਿਵੇਂ ਰਿਹਾ ਸੀਗਾ, ਉਹ ਜ਼ਰਾ ਦੱਸੋ। ਮੈਂ ਕਹਿੰਦੀ ਹਾਂ ਵੀ ਆਪਾਂ ਦਰਸ਼ਕਾਂ ਨਾਲ ਸਾਂਝਾ ਕਰੀਏ।
ਹਾਂਜੀ, ਇੱਕ ਸ਼ਹਿਰ ਦੇ ਸਰਕਾਰੀ ਹਸਪਤਾਲ ਦੀ ਘਟਨਾ ਹੈ ਇਹ, ਤੇ ਲੰਮੀਆਂ ਕਤਾਰਾਂ ਲੱਗੀਆਂ ਹੋਈਆਂ ਸੀ ਆਪੋ ਆਪਣੀ ਪਰਚੀ ਬਣਾਉਣ ਲਈ।
ਹੂੰ ਹੂੰ
ਇੱਕ ਬਜ਼ੁਰਗ ਬਾਬਾ ਆਇਆ ਉੱਥੇ ਤੇ ਉਹਨੇ ਚਾਦਰਾ ਲਾਇਆ ਹੋਇਆ, ਉਹੀ ਪੱਗ ਵਲੇਟੀ ਹੋਈ ਤੇ ਕੱਪੜੇ ਵੀ ਕੋਈ ਬਹੁਤੇ ਸਾਫ਼ ਨਹੀਂ ਸੀ। ਤੇ ਜਿਹੜਾ ਪਰਚੀ ਬਣਾਉਣ ਵਾਲਾ ਮੁਲਾਜ਼ਮ ਸੀ ਹਸਪਤਾਲ ਦਾ, ਉਹ ਉਹਨੂੰ ਕਹੇ, ਹਾਂ ਬਾਬਾ ਕਿੱਥੋਂ ਆਇਆ?
ਹੂੰ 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 ਹੂੰ
ਮਤਲਬ ਬਹੁਤ ਹੀ ਕੁਰਖਤ ਲਹਿਜ਼ਾ ਉਹਦਾ।
ਆਹੋ, ਵੀ ਜਿਵੇਂ ਉਹ ਪਰਚੀ ਬਣਾ ਕੇ ਉਹਦੇ ਤੇ ਅਹਿਸਾਨ ਕਰ ਰਿਹਾ ਹੁੰਦਾ।
ਜੀ ਬਿਲਕੁਲ। ਤੇ ਚਲੋ ਵਿਚਾਰੇ ਬਾਬੇ ਨੇ ਕੀ ਬੋਲਣਾ ਸੀ, ਉਹ ਚੁੱਪਚਾਪ ਪਰਚੀ ਬਣਾ ਕੇ ਚਲਾ ਗਿਆ।
ਹੂੰ
ਉਸ ਤੋਂ ਬਾਅਦ ਫਿਰ ਇੱਕ ਬੜੇ ਪਹਿਨੇ ਪਚਰੇ ਸਰਦਾਰ ਜੀ ਦੀ ਵਾਰੀ ਆਈ।
ਹੂੰ
ਉਹਨਾਂ ਨੇ ਮਤਲਬ ਚੰਗੇ ਕੱਪੜੇ ਪਾਏ ਹੋਏ ਸੀ, ਦਿੱਖ ਤੋਂ ਪੜ੍ਹੇ ਲਿਖੇ ਜਾਪਦੇ ਸੀ, ਤੇ ਉਹ ਫਿਰ ਕਹੇ,
ਹੂੰ ਵੈਸੇ ਵੀ ਉਹਦੀ ਫੱਬਤ ਬਣੀ ਤਣੀ ਹੋਣੀ ਨਾ।
ਜੀ ਬਿਲਕੁਲ, ਤੇ ਉਹੀ ਪਰਚੀ ਬਣਾਉਣ ਵਾਲਾ ਉਹੀ ਬੰਦਾ, ਕੋਈ ਹੋਰ ਨਹੀਂ।
ਹੂੰ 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 ਹੂੰ
ਉਹ ਹਾਂਜੀ ਸਰ, ਕੀ ਨਾਮ ਹੈ ਜੀ, ਮਤਲਬ ਪੂਰੀ ਇੱਜ਼ਤ ਮਾਣ ਨਾਲ। ਤਾਂ ਮੈਨੂੰ ਦੇਖ ਕੇ ਬੜਾ ਲੱਗਿਆ ਕਿ ਸਿਰਫ ਕੱਪੜਿਆਂ ਤੋਂ ਹੀ ਬੰਦੇ ਦੇ ਸ਼ਖਸੀਅਤ ਦਾ।
ਹਾਂ, ਬਿਲਕੁਲ ਉਹੀ ਸਮਾਜ 'ਚ ਜਿਹੜਾ ਵਤੀਰਾ ਹੈ ਨਾ ਕਿ ਕੱਪੜਿਆਂ ਤੋਂ ਹੀ ਬੰਦੇ ਦੇ ਉਹ ਤੁਹਾਡਾ ਵਿਵਹਾਰ ਕੀ ਹੋਏਗਾ, ਕੱਪੜਾ ਜਿਹੜਾ ਉਹ ਤੈਅ ਕਰਦਾ ਕਿਸੇ ਦਾ, ਹੈ ਨਾ।
ਜੀ।
ਤੇ ਇਸੇ ਤਰੀਕੇ ਦੀ ਜਿਹੜੀ ਗੱਲ ਹੈ ਨਾ, ਲੇਖਕਾਂ ਨੇ ਆਪਣੇ ਢੁਕਾ ਕੇ ਕਹਾਣੀ ਸੁਣਾਈ ਹੈ ਇਸ ਉਹਦੇ ਵਿੱਚ, ਸਲੀਕਾ ਦੇ ਵਿੱਚ। ਉਹ ਮਤਲਬ ਉਸ ਵੇਲੇ ਦੀ ਜ਼ਿਕਰ ਕਰਦੇ ਕਿ ਜਿਸ ਵੇਲੇ ਉਹ ਕਾਲਜ ਪੜ੍ਹਦੇ ਸੀ।
ਕਾਲਜ ਪੜ੍ਹਦੇ ਸੀ।
ਉਹਨੇ ਕਿਹਾ ਕਿ ਵੀ ਮੈਂ ਆਪਣੀ ਸਹੇਲੀ ਦੇ ਨਾਲ ਬਾਜ਼ਾਰ ਗਈ ਤੇ ਉਹਨਾਂ ਦਾ ਕੋਈ ਰਿਸ਼ਤੇਦਾਰ ਮੁੰਡਾ ਜਿਹੜਾ ਕਹਿ ਲਓ ਇਹਨਾਂ ਦਾ ਭਤੀਜਾ ਲੱਗਦਾ ਸੀਗਾ, ਉਹ ਕਹਿੰਦੇ ਕਿ ਵੀ ਉਹ ਬਹੁਤਾ ਪੜ੍ਹਿਆ ਲਿਖਿਆ ਨਹੀਂ ਤੇ
ਜੀ। ਸਕੂਲ ਚੋਂ ਉਹ ਛੇਵੀਂ ਕਲਾਸ ਚੋਂ ਹਟ ਗਿਆ ਸੀ।
ਹਾਂ, ਤੇ ਉਹ ਕਿਸੇ ਮਕੈਨਿਕ ਦੀ ਦੁਕਾਨ ਤੇ ਕੰਮ ਕਰਦਾ ਸੀਗਾ।
ਜੀ।
ਤੇ ਉਹ ਕਹਿੰਦੀ ਵੀ ਬਾਜ਼ਾਰ 'ਚ ਮਿਲ ਗਿਆ ਤੇ ਉਹਦੇ ਉਹੀ ਗਰੀਸ ਨਾਲ ਲਿਬੜੇ ਕੱਪੜੇ ਤੇ ਸਿਰ ਖਿੰਡਿਆ, ਹੈ ਨਾ।
ਹੂੰ।
ਕਹਿੰਦੀ ਵੀ ਮੈਨੂੰ ਦੇਖ ਕੇ ਨਾ ਉਹਨੇ ਸਤਿ ਸ਼੍ਰੀ ਅਕਾਲ ਬੁਲਾਈ।
ਬੁਲਾਉਣ ਦੀ ਕੋਸ਼ਿਸ਼ ਕੀਤੀ, ਹੱਥ ਜੋੜਨ ਲੱਗਿਆ ਸੀ ਤੇ ਲੇਖਕਾਂ ਨੇ ਮਨਾ ਕਰਤਾ ਵੀ ਨਹੀਂ, ਮੈਨੂੰ ਬੁਲਾਈ ਨਾ ਤੂੰ।
ਹਾਂ, ਹੂੰ ਹੂੰ ਕਹਿੰਦੀ ਮੈਨੂੰ ਲੱਗਿਆ ਵੀ ਉਹ ਮੁੰਡਾ ਚੁੱਪ ਕਰ ਗਿਆ, ਉਹਨੇ ਨਹੀਂ ਸਤਿ ਸ਼੍ਰੀ ਅਕਾਲ ਤਾਂ ਨਹੀਂ ਬੁਲਾਈ, ਉਹਨੂੰ ਸਮਝ ਲੱਗ ਗਈ ਨਾ ਕਿ ਵੀ ਇਹ ਮੈਨੂੰ ਬੁਲਾਉਣਾ ਨਹੀਂ ਚਾਹੁੰਦੀ, ਹੈ ਨਾ।
ਹਾਂਜੀ।
ਉਹਨੇ ਕਿਤੇ ਜਾ ਕੇ ਆਪਣੇ ਘਰ ਦੱਸਿਆ ਹੋਣਾ
ਹਾਂਜੀ, ਆਪ ਵੀ ਗੁੱਸਾ ਕੀਤਾ ਤੇ ਉਹਦੀ।
ਉਹਨੂੰ ਉਹਨੂੰ ਮਤਲਬ ਉਹ ਕਹਿੰਦੀ ਮੈਨੂੰ ਲੱਗਿਆ ਕਿ ਵੀ ਉਹਨੇ ਗੁੱਸਾ ਕਰ ਲਿਆ, ਹੈ ਨਾ। ਤੇ ਚਲੋ ਹੋਈ ਬੀਤੀ ਗੱਲ ਕਿ ਉਹਨੂੰ ਲੱਗਿਆ ਕਿ ਵੀ ਉਹਨੇ ਘਰ ਜਾ ਕੇ ਮਾਂ ਨੂੰ ਦੱਸਿਆ ਤੇ ਪਤਾ ਉਦੋਂ ਲੱਗਿਆ ਨਾ ਇਹਨੂੰ ਕਿ ਵੀ ਗੁੱਸਾ ਉਹਦੀ ਮਾਂ ਨੇ ਵੀ ਕੀਤਾ ਹੋਇਆ। ਤੇ ਜਦੋਂ ਕਿਸੇ ਕੰਮ ਦੇ ਲਈ ਜਿਹੜੀ ਲੇਖਕ ਹੈ ਉਹਨਾਂ ਦੇ ਘਰ ਗਈ ਤੇ ਉਹ ਰਿਸ਼ਤੇ 'ਚ ਇਹ ਜਿਹਦਾ ਭਤੀਜਾ ਲੱਗਦਾ ਸੀ ਉਹ ਉਹਦੀ ਭਰਜਾਈ ਲੱਗਦੀ ਸੀਗੀ, ਤੇ ਉਹ ਕਹਿੰਦੀ ਵੀ ਭਰਜਾਈ ਨੇ ਨਾ ਮਤਲਬ ਬੜੇ ਸਲੀਕੇ ਦੇ ਨਾਲ ਉਹ ਕਹਿੰਦੀ ਵੀ ਵੀ ਤੈਨੂੰ ਮਿਲਿਆ ਸੀ, ਇਹਨੇ ਮੈਨੂੰ ਦੱਸਿਆ ਕਿ ਵੀ ਤੂੰ ਇਹਨੂੰ ਬੁਲਾਇਆ ਨਹੀਂ, ਤੇ ਮੈਂ ਕਹਿੰਦੀ ਇਹਨੂੰ ਕਿਹਾ ਕਿ ਜੇ ਤੂੰ ਪੜ੍ਹਿਆ ਲਿਖਿਆ ਹੁੰਦਾ ਚੰਗੇ ਕੱਪੜੇ ਪਾਏ ਹੁੰਦੇ, ਸਕੂਲ ਦੀ ਯੂਨੀਫਾਰਮ ਪਾਈ ਹੁੰਦੀ, ਤਾਂ ਤੇਰੀ ਜਿਹੜੀ ਭੂਆ ਨੇ ਤੈਨੂੰ ਗਲਵੱਕੜੀ ਪਾ ਕੇ ਮਿਲਣਾ ਸੀ ਤੇ ਨਾਲੇ ਆਪਣੀ ਸਹੇਲੀ ਨੂੰ ਦੱਸਣਾ ਸੀ ਕਿ ਦੇਖ ਮੇਰਾ ਭਤੀਜਾ।
ਹੂੰ।
ਕਹਿੰਦੀ ਵੀ ਤੂੰ ਇੰਨੇ ਮੈਲੇ ਕੁਚੈਲੇ ਕੱਪੜੇ ਪਾਏ ਹੋਏ, ਪੜ੍ਹਿਆ ਲਿਖਿਆ ਤੂੰ ਨਹੀਂ, ਤੇ ਵੀ ਉਹ ਆਪਣੀ ਸਹੇਲੀ ਨੂੰ ਕੀ ਮਿਲਾਉਂਦੀ, ਹੈ ਨਾ।
ਮੈਲੇ ਕੁਚੈਲੇ ਕੱਪੜੇ
ਉਹਨੇ ਬੜੇ ਤਰੀਕੇ ਦੇ ਨਾਲ ਇਹਨੂੰ ਜਚਾ ਤਾ ਕਿ ਵੀ ਤੂੰ ਜੇ ਉਹਦੇ ਕੱਪੜੇ ਮੈਲੇ ਕੁਚੈਲੇ ਪਾਏ ਹੋਏ ਸੀ ਤਾਂ ਵੀ ਇਸ ਕਰਕੇ ਨਹੀਂ ਨਾ ਮੇਰੇ ਬੱਚੇ ਨੂੰ ਬੁਲਾਇਆ।
ਜੀ, ਮਤਲਬ ਰਿਸ਼ਤੇ ਟੁੱਟ ਥੋੜ੍ਹੇ ਜਾਂਦੇ ਨੇ ਅਮੀਰੀ ਗਰੀਬੀ ਨਾਲ ਜਾਂ ਕੱਪੜੇ ਲੱਤੇ ਨਾਲ।
ਹਾਂ, ਨਹੀਂ ਉਹ ਉਹ ਹੈ ਨਾ ਕਿ ਲੇਖਕਾ ਨੇ ਆਪਣੇ ਆਪ ਤੇ ਕਹਿ ਲਓ ਤਵਾ ਲਾ ਕੇ ਇਹ ਗੱਲ ਇਹ ਗੱਲ ਇਸ ਗੱਲ ਦਾ ਸਾਨੂੰ ਸੁਨੇਹਾ ਦਿੱਤਾ ਹੈ।
ਬਹੁਤ ਵੱਡੀ ਸਿੱਖ।
ਉਹ ਨਾ ਜਦੋਂ ਉਹ ਘਰੋਂ ਤੁਰਨ ਲੱਗੀ ਤੇ ਉਹਦੀ ਭਰਜਾਈ ਨੇ ਨਾ ਉਹਨੂੰ ਇਹ ਕਿਹਾ, ਕਹਿੰਦੀ ਵੀ ਇਹ ਤੇਰਾ ਕਸੂਰ ਨਹੀਂ ਹੈਗਾ, ਹੈ ਨਾ, ਇਸੇ ਦਾ ਹੀ ਕਸੂਰ ਹੈ ਕਿ ਵੀ ਇੱਦਾਂ ਦਾ ਸੀ।
ਹੂੰ ਹੂੰ ਇਸੇ ਦਾ ਹੀ ਕਸੂਰ ਹੈ।
ਕਿਹਾ ਉਹਨੇ ਉਸ ਕੁੜੀ ਨੂੰ ਕਿ ਵੀ ਤੂੰ ਉਹਦੀ ਬਾਹਰੀ ਦਿੱਖ ਨੂੰ ਦੇਖ ਕੇ ਉਹਨੂੰ ਬੁਲਾਇਆ ਨਹੀਂ ਕਿ ਰਿਸ਼ਤੇਦਾਰੀ ਭੁਲਾ ਛੱਡੀ।
ਜੀ।
ਤੇ ਉਹ ਫਿਰ ਲੇਖਿਕਾ ਕਹਿੰਦੀ ਹੈ, ਕਹਿੰਦੀ ਕਿ ਵੀ ਮਤਲਬ ਉਸ ਔਰਤ ਨੇ ਗੁੱਸਾ ਕੀਤਾ ਹੋਣਾ ਨਾ ਜਿਹਦੇ ਬੱਚੇ ਨੂੰ ਤੁਸੀਂ ਮਤਲਬ ਉਹਦੀ ਸਤਿ ਸ਼੍ਰੀ ਅਕਾਲ ਵੀ ਨਹੀਂ ਕਬੂਲ ਕਰਨੀ ਜਾਂ ਤੁਸੀਂ ਉਹਨੂੰ ਬੁਲਾਉਣਾ ਨਹੀਂ ਗਵਾਰਾ ਸਮਝਿਆ। ਕਹਿੰਦੀ ਵੀ ਉਹਨੇ ਇੰਨੇ ਸਲੀਕੇ ਦੇ ਨਾਲ ਮੈਨੂੰ ਗੱਲ ਕਹੀ। ਔਰ ਇਹ ਗੱਲ ਹੈ ਕਿ ਉਹ ਕਹਿੰਦੀ ਕਿ ਵੀ ਇਹਨੂੰ ਨਾ ਜਿਹੜਾ ਕਹਿੰਦੇ ਨੇ ਕਿ ਸੰਵਾਦ ਸੰਜਮ ਦੀ ਕਲਾ, ਕਿ ਉਹਨੇ ਲੜਾਈ ਨਹੀਂ ਕੀਤੀ, ਉਹਨੇ ਮਿਹਣਾ ਨਹੀਂ ਮਾਰਿਆ ਕਿ ਤੂੰ ਮੇਰੇ ਬੱਚੇ ਨੂੰ ਬੁਲਾਇਆ ਨਹੀਂ।
ਜੀ।
ਉਹਨੇ ਇਸ ਤਰੀਕੇ ਉਹਨੂੰ ਕਿਹਾ ਕਿ ਮਤਲਬ ਜਿਹਨੂੰ ਕਹਿੰਦੇ ਆ ਨਾ ਕਈ ਵਾਰੀ ਆਪਾਂ ਕਹਿੰਦੇ ਆ ਨਾ ਵੀ ਇਹ ਕਿਹਾ ਵੀ ਕੁਛ ਨਹੀਂ ਤੇ ਛੱਡਿਆ ਵੀ ਕੱਖ ਨਹੀਂ, ਹੈ ਨਾ।
ਜੀ।
ਤੇ ਉਹ ਲੇਖਿਕਾ ਕਹਿੰਦੀ ਹੈ ਕਿ ਸਾਰੀ ਉਮਰ ਮੈਨੂੰ ਇਹ ਗੱਲ ਭੁੱਲੀ ਨਹੀਂ, ਹੈ ਨਾ। ਤੇ ਵਿਹਾਰ ਦੀ ਜਿਹੜੀ ਗੱਲ ਹੈ ਨਾ, ਉਹਨੇ ਕਿਹਾ ਕਿ ਅਸੀਂ ਬਹੁਤ ਸਾਰੇ ਸਮਾਜ ਦੇ ਵਿੱਚ ਜਿਹੜੇ ਲੜਾਈ ਝਗੜੇ ਨੇ ਨਾ, ਇਸੇ ਕਰਕੇ ਹੁੰਦੇ ਨੇ ਕਿ ਅਸੀਂ ਲੜ ਪੈਂਦੇ ਹਾਂ। ਗੱਲ
ਪਰ ਗੱਲ ਕਹਿਣ ਦਾ ਸੁਹਜ ਵੀ ਹੁੰਦਾ ਹੈ।
ਸੋਝ ਨਾਲ ਗੱਲ ਵੀ ਕਹਿਤੀ, ਲੜਾਈ ਵੀ ਨਹੀਂ ਪਾਈ ਤੇ ਵੱਡਾ ਸੰਦੇਸ਼ ਵੀ ਦੇਤਾ, ਜਿਹਨੂੰ ਕਹਿੰਦੇ ਆ ਨਾ ਵੀ ਭਿਉਂ ਕੇ ਮਰਨ ਵਾਲੀ ਗੱਲ ਵੀ ਕੀਤੀ, ਹੈ ਨਾ।
ਜੀ,
ਤੇ ਇਹ ਮੇਰਾ ਖਿਆਲ ਹੈ ਚਿੱਠੀ ਹੈ ਜਿਹੜੀ, ਇਹਨੇ ਇਸ ਗੱਲ ਦੀ ਨਿਸ਼ਾਨਦੇਹੀ ਕੀਤੀ ਹੈ ਕਿ ਸਾਨੂੰ ਜਿਹੜੀ ਹੈ ਗੱਲਬਾਤ ਦੇ ਵਿੱਚ ਜਿਹੜਾ ਉਹ ਗੱਲਬਾਤ ਦਾ ਜਿਹੜਾ ਸਲੀਕਾ ਹੈ ਨਾ, ਉਹ ਵੱਡੀ ਤੋਂ ਵੱਡੀ ਗੱਲ ਤੁਸੀਂ ਕਹਿ ਸਕਦੇ ਹੋ ਦੂਜੇ ਬੰਦੇ ਨੂੰ ਬਿਨਾਂ ਅਗਲੇ ਦੀ ਕੋਈ ਬੇਇੱਜ਼ਤੀ ਕੀਤਿਆਂ, ਬਿਨਾਂ ਮੰਦਾ ਸ਼ਬਦ ਵਰਤਿਆਂ।
ਬਿਨਾਂ ਮੰਦਾ ਸ਼ਬਦ ਵਰਤੇ।
ਤੇ ਮੇਰਾ ਖਿਆਲ ਹੈ ਜੀ ਤੁਸੀਂ ਜਿਹੜੀ ਦਰਸ਼ਕਾਂ ਨੂੰ ਹਰ ਵਾਰ ਬੇਨਤੀ ਕਰਦੇ ਹੋ ਉਹ ਬੇਨਤੀ ਕਰਦੇ ਹੋ।
ਸਾਡੇ ਪ੍ਰੋਗਰਾਮ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ, ਸਾਡੇ ਫੇਸਬੁੱਕ ਪੇਜ ਨੂੰ ਫੋਲੋ ਤੇ ਯੂ-ਟਿਊਬ ਚੈਨਲ ਨੂੰ ਸਬਸਕ੍ਰਾਈਬ ਕਰਨਾ ਵੀ ਭੁੱਲਣਾ ਨਹੀਂ।
ਲਓ ਜੀ, ਸਾਡੇ ਪ੍ਰੋਗਰਾਮ ਦਾ ਸਮਾਂ ਸਮਾਪਤ ਹੋ ਗਿਆ। ਦਰਸ਼ਕੋ ਇਜਾਜ਼ਤ ਦਿਓ, ਅਗਲੇ ਹਫਤੇ ਫਿਰ ਮਿਲਾਂਗੇ ਤੁਹਾਡੀਆਂ ਨਵੀਆਂ ਚਿੱਠੀਆਂ ਦੇ ਨਾਲ। ਬਹੁਤ ਬਹੁਤ ਸ਼ੁਕਰੀਆ।